ਹਾਂਜੀ।
ਕੀ ਨਾਂ ਜੇ?
ਮੇਰਾ ਨਾਮ ਮੱਸਾ ਸਿੰਘ।
ਅੱਛਾ ਜੀ, ਉਹ ਕਿੰਨਾ ਚਿਰ ਤੁਸੀਂ ਉੱਥੇ ਗਊਸ਼ਾਲਾ 'ਚ ਕੰਮ ਕੀਤਾ ਜੇ?
ਸਾਨੂੰ ਤੁਹਾਨੂੰ ਦੱਸਿਆ ਤਾਂ ਹੈਗਾ, 19 ਸਾਲ ਹੋ ਗਏ ਆ।
ਅੱਛਾ, ਕਾਹਦਾ ਕੰਮ ਕਰਦੇ ਰਹੇ ਹੋ?
ਇਹੋ ਟੋਕੇ ਦਾ ਚਲਾਉਂਦੇ ਰਹੇ ਆ।
ਅੱਛਾ ਜੀ।
ਪੱਠਿਆਂ ਦਾ ਹੀ।
ਤੇ ਕਿੰਨਾ ਚਿਰ ਹੋ ਗਿਆ ਹੁਣ ਤੁਹਾਨੂੰ ਉੱਥੋਂ ਬਾਹਰ ਨਿਕਲੇ ਨੂੰ?
ਸਾਨੂੰ ਹੁਣ ਥੋੜੇ ਦਿਨ ਹੋ ਗਏ ਆ, ਆਹ ਮਹੀਨਾ ਹੋ ਗਿਆ ਹੁਣ।
ਕੱਢਿਆ ਗਿਆ ਤੁਹਾਨੂੰ?
ਹਾਂਜੀ, ਹੁਣ ਹਿਸਾਬ ਨਾਲ ਕੱਢਿਆ ਗਿਆ, ਜਦੋਂ ਸਾਡੀ ਸੁਣਦੇ ਨਹੀਂ ਗੇ, ਸਾਨੂੰ ਕੋਈ ਪਾ ਨਹੀਂ, ਟਕਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਕੀ ਕਹਿੰਦੇ ਆ ਤੁਹਾਨੂੰ?
ਸਾਨੂੰ ਆਂਹਦੇ ਵੀ ਕਰਨਾ ਕਰੋ, ਨਹੀਂ ਤੇ ਜਾਓ।
ਅੱਛਾ ਜੀ।
ਇਹਦੇ ਸਾਨੂੰ ਸਭ ਕੁਝ ਸਾਡੀਆਂ ਪੂਰੀਆਂ ਕਰਦੇ ਰਹੇ, ਸਾਨੂੰ ਵਿਆਹ ਸ਼ਾਦੀ ਦੇ ਵੀ ਪੈਸੇ ਦਿੰਦੇ ਰਹੇ ਆ, ਸਾਨੂੰ ਦੁੱਖ ਸੁੱਖ ਦੇ ਟਾਈਮ ਤੇ ਵੀ ਸਾਡੀ ਕੱਟਦੇ ਰਹੇ ਆ। ਤੇ ਅਸੀਂ ਹੁਣ ਡਰਦੇ ਤਾਂ ਹੀ ਛੱਡ ਕੇ ਘਰ ਨੂੰ ਚਲੇ ਗਏ ਆਂਗੇ।
ਕਿੰਨੇ ਜਾਣੇ ਤੁਹਾਡੇ ਨਾਲ ਕਿਹੜੇ ਛੱਡ ਕੇ ਆ ਗਏ ਕੰਮ?
ਆਹ ਵੇਖੋ, ਸਾਡੇ ਨਾਲ ਹੈਗੇ ਆ।
50 ਬੰਦੇ, 50 ਬੰਦੇ ਸਾਰੇ।
ਹਾਂ, ਆਹ ਜਿੰਨੇ ਹੈਗੇ ਸੇਵਾਦਾਰ ਖਲੋਤੇ ਆ।
ਸਾਰੇ ਉਹ ਤੁਹਾਡੇ ਨਾਲ ਹੀ?
ਹਾਂਜੀ, ਹਾਂਜੀ।
ਤੇ 19 ਸਾਲ ਪਹਿਲਾਂ ਕੋਈ ਕਦੀ ਪ੍ਰੋਬਲਮ ਆਈ?
ਨਾ ਜੀ ਨਾ, ਕੋਈ ਗੱਲ ਨਹੀਂ।
ਆਹ ਹੁਣ ਹੀ ਪੰਗਾ ਪਿਆ?
ਹੁਣ ਹੀ ਪੰਗਾ ਪਿਆ।
ਸਰ, ਪਲੀਜ਼ ਆਪਣਾ ਨਾਮ ਦੱਸਿਓ।
ਮੇਰਾ ਨਾਮ ਵਿਸ਼ਾਲ ਗਿੱਲ ਹੈ ਜੀ। ਠੀਕ ਹੈ ਜੀ। ਮੈਂ ਇੱਥੋਂ ਦਾ ਮਸਲਾ ਇਸ ਤਰ੍ਹਾਂ ਵਾ ਜੀ, ਵੇਖੋ, ਚਲੋ ਇਹ ਵੀ ਸੇਵਾ ਭਾਵਨਾ ਆਪਣਾ ਕੰਮ ਕਰ ਰਹੇ ਸੀ, ਚਲੋ ਅਸੀਂ ਕਹਿੰਦੇ ਬਹੁਤ ਪੁਰਾਣੇ ਲੱਗੇ ਰਹੇ ਆ, ਓਕੇ। ਇਹਨਾਂ ਨੇ ਕੀ ਕੀਤਾ, ਇਸ ਮੁੰਡੇ ਨੇ, ਰਾਹੁਲ ਮੱਟੂ ਨੇ, ਇਹ ਤੋਂ ਪਹਿਲਾਂ, ਅੱਜ ਤੋਂ 4-5 ਮਹੀਨੇ ਪਹਿਲਾਂ ਵੀ ਇੱਥੇ ਸੇਵਾ ਕਰ ਰਿਹਾ ਸੀ, ਬੜੀ ਵਧੀਆ ਤਰੀਕੇ ਨਾਲ ਸੇਵਾ ਕਰ ਰਿਹਾ ਸੀ, ਲੋਕ ਇਹਦੇ ਸਾਥ ਨਾਲ ਜੁੜੇ ਹੋਏ ਸੀ। ਇਹਨਾਂ ਨੇ ਕੀ ਕੀਤਾ, ਉਹ ਚਲੋ ਮਣੀ ਮਹੇਸ਼ ਦੀ ਯਾਤਰਾ ਤੇ ਗਿਆ, ਪਿੱਛੋਂ ਇਹਨਾਂ ਨੇ ਸਟੇ ਵਗੈਰਾ ਲਿੱਤਾ ਹੋਇਆ, ਚਲੋ ਜੋ ਵੀ ਕੀਤਾ, ਚਲੋ ਅਸੀਂ ਮੰਨ ਕੇ ਅਸੀਂ ਪਿੱਛੇ ਹਟ ਗਏ। ਚਲੋ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਸਟੇ ਤੁੜਾ ਦਿੱਤਾ ਗਿਆ, ਠੀਕ ਹੈ ਜੀ, ਸਟੇ ਤੁੜਾ ਦਿੱਤਾ ਗਿਆ। ਉਸ ਤੋਂ ਬਾਅਦ ਜੋ ਇਹਨਾਂ ਨੇ ਪ੍ਰਧਾਨ ਬਣਾਇਆ ਗਿਆ ਸੀ ਨੀਲ ਸ਼ਰਮਾ, ਠੀਕ ਆ, ਉਸ ਬੰਦੇ ਦੇ ਡਰੱਗ ਵਾਲਿਆਂ ਨਾਲ ਲਿੰਕ ਸੀ, ਠੀਕ ਆ ਜੀ। 2000 ਪਰਚਾ ਦਾ ਚੱਲਦਾ ਪਿਆ ਸੀ, ਜੋ ਕਿ ਇਹਨੇ ਡਰੱਗ ਦੇ ਵਾਲੇ ਮਤਲਬ ਬੰਦੇ ਫੜੇ ਸੀ, ਜੋ ਮਤਲਬ ਡਰੱਗ ਵੇਚਦੇ ਸੀ, ਠੀਕ ਆ ਜੀ, ਚਿੱਟਾ ਵੇਚਦੇ ਸੀ। ਉਹਨਾਂ ਨਾਲ ਮਿਲ ਕੇ ਇਹਨੇ ਕੀ ਕੀਤਾ ਸੀ, ਉਹਨਾਂ ਨੂੰ ਸਜ਼ਾ ਮਤਲਬ ਦਵਾਉਣ ਦੀ ਬਜਾਏ ਇਹਨੇ ਕੀ ਕੀਤਾ ਸੀ, ਇਹਨੇ ਮਤਲਬ ਬੰਦੇ ਛੱਡਤੇ ਸੀ, ਠੀਕ ਆ ਜੀ। ਤੇ ਹੁਣ ਇਹਨੂੰ 4 ਸਾਲ ਦੀ, ਇਹਨਾਂ ਦੇ ਪ੍ਰਧਾਨ ਨੂੰ, ਜੋ ਮੌਜੂਦਾ ਪ੍ਰਧਾਨ ਸੀ ਇਹਨਾਂ ਨੀਲ ਸ਼ਰਮਾ, ਉਹਨੂੰ 4 ਸਾਲ ਦੀ ਸਜ਼ਾ ਕੋਰਟ ਨੇ ਸੁਣਾ ਦਿੱਤੀ ਗਈ ਆ, ਠੀਕ ਆ ਜੀ। ਉਹਨੂੰ ਪਟਿਆਲੇ ਜੇਲ੍ਹ 'ਚ ਭੇਜ ਦਿੱਤਾ ਗਿਆ। ਤਾਂ ਤੁਸੀਂ ਆਪ ਹੀ ਵੇਖ ਸਕਦੇ ਹੋ ਵੀ ਇਹ ਕਿੰਨੇ ਕੁ ਸੱਚੇ ਸੁੱਚੇ ਬੰਦੇ ਆ ਵੀ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਨਾਲ ਲਾ ਕੇ ਪ੍ਰਧਾਨਗੀਆਂ ਦਿੰਦੇ ਪਏ ਆ, ਠੀਕ ਆ ਜੀ। ਹੁਣ ਤੇ ਤੁਸੀਂ ਵੀ ਜਾਣਦੇ ਕਿ ਸਾਨੂੰ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਅੱਗੇ ਹੋ ਕੇ ਸੇਵਾ ਕਰਨੀ ਚਾਹੀਦੀ। ਇਹ ਲੋਕਾਂ ਨੇ ਸਾਰੀ ਜ਼ਿੰਦਗੀ ਆਪਣੇ ਘਰ ਭਰੇ ਆ। ਤੁਸੀਂ ਹੁਣ ਅਸੀਂ, ਮੇਰੀ ਅੱਜ 42 ਸਾਲ ਦੀ ਉਮਰ ਹੋ ਗਈ, ਠੀਕ ਆ ਜੀ। ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਵੀ ਵੇਖਦੇ ਪਏ ਕਿੰਨਾ ਕੁ ਸੁਧਾਰ ਇੱਥੇ ਹੋਇਆ, ਤੁਸੀਂ ਵੇਖਦੇ ਪਏ ਹੋ, ਠੀਕ ਆ। ਇੱਥੇ ਆਉਣ ਦੇ ਬਾਵਜੂਦ ਅੱਜ 2 ਹਫ਼ਤੇ ਹੋਏ ਆਇਆਂ ਨੂੰ, ਤਾਂ ਤੁਸੀਂ ਸਾਰੀਆਂ ਸੜਕ ਲਾਈਟਾਂ ਇੱਥੇ ਲੱਗੀਆਂ ਵਾ, ਰਾਤ ਨੂੰ ਆ ਕੇ ਵੇਖਿਓ, ਸਭ ਜਗਦੀਆਂ ਵਾ।
ਵਿਸ਼ਾਲ ਜੀ, ਸਵਾਲ ਤਾਂ ਇਹ ਨਾ, ਇੱਕੋ ਜਗ੍ਹਾ ਤੇ ਦੋ ਟਰੱਸਟ ਕਿਸ ਤਰ੍ਹਾਂ ਹੋ ਸਕਦੇ ਨੇ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਦੋ ਟਰੱਸਟ, ਇੱਕ ਮਿੰਟ, ਮੈਂ ਤੁਹਾਨੂੰ ਦੱਸਣ ਲੱਗਾ ਦੋ ਟਰੱਸਟ ਕਿਸ ਤਰ੍ਹਾਂ ਹੋ ਸਕਦੇ। ਹੁਣ ਸੇਵਾ ਤੇ ਹਰ ਕੋਈ ਕਰ ਸਕਦਾ ਬੰਦਾ, ਠੀਕ ਆ। ਜਦੋਂ ਆਪਾਂ ਵੇਖੋ ਨਾ ਵੀ ਇੱਥੇ ਗਲਤ ਕੰਮ ਹੁੰਦਾ ਪਿਆ, ਗਲਤ ਕੰਮ ਦੀ ਕੋਈ ਤੇ ਆਵਾਜ਼ ਉਠਾਊਗਾ। ਜੇ ਆਪਾਂ ਆਵਾਜ਼ ਹੀ ਨਾ ਚੁੱਕਾਂਗੇ ਤੇ ਫਿਰ ਕਾਹਦਾ ਕੰਮ ਆ ਇੱਥੇ?
ਪਰ ਪ੍ਰਬੰਧ ਤੁਸੀਂ ਆਪਣੇ ਹੱਥ ਲੈ ਲਿਆ?
ਲੈ ਲਿਆ, ਹਾਂਜੀ, ਕਬਜ਼ਾ ਸਾਡੇ ਕੋਲ।
ਸਾਡੀ ਆ ਹੁਣ।
ਇਹਨਾਂ ਦੀ ਕਮੇਟੀ ਆ, ਸਾਡੀ ਟਰੱਸਟ ਆ।
ਹਾਂਜੀ।
ਬਹੁਤ ਛੋਟੀ ਆ ਇਹਨਾਂ ਦੀ ਕਮੇਟੀ, ਸਾਡੀ ਟਰੱਸਟ।
ਸਾਡੀ ਟਰੱਸਟ ਬਣ ਚੁੱਕੀ ਆ। ਹਾਂਜੀ, ਹੁਣ ਹਾਂਜੀ।
ਹੁਣ ਜਿਹੜਾ ਮੌਕੇ ਤੇ ਉਹ ਆਏ ਨੇ ਸਟੇ ਲੈ ਕੇ, ਪ੍ਰਸ਼ਾਸਨ?
ਪ੍ਰਸ਼ਾਸਨ ਜਿਹੜਾ ਆਇਆ ਲੈ ਕੇ, ਐਸਐਚਓ ਕੀ ਕਰਦਾ ਪਿਆ? ਸ਼ਮਿੰਦਰ ਸਿੰਘ, ਲਾਹੌਰੀ ਗੇਟ ਡੀ ਡਿਵੀਜ਼ਨ ਵਾਲਾ ਐਸਐਚਓ, ਇਹ ਕੋਰਟ ਦੇ ਮਾਮਲੇ ਦਖਲ ਨਹੀਂ ਦੇ ਸਕਦਾ, ਨਾ ਕੋਈ ਇਹ ਕਬਜ਼ਾ ਛੁਡਾ ਸਕਦਾ, ਇਹ ਤੁਸੀਂ ਵੀ ਜਾਣਦੇ ਹੋ। ਇਹ ਇਹਨਾਂ ਕੋਲ ਪੈਸੇ ਲੈ ਕੇ ਆਇਆ ਵਾ, ਠੀਕ ਆ, ਜਾਂ ਮੈਨੂੰ ਨਹੀਂ ਪਤਾ ਕਿਸ ਕਾਰਨ ਆਇਆ ਵਾ, ਕਿਸ ਪ੍ਰੈਸ਼ਰ ਕਰਕੇ ਆਇਆ ਵਾ, ਨਹੀਂ ਤੇ ਐਸਐਚਓ ਜਾਂ ਪੁਲਿਸ ਕੋਈ ਇੱਥੇ ਦਖਲਅੰਦਾਜ਼ੀ ਨਹੀਂ ਦੇ ਸਕਦੀ।
ਪਰ ਹੁਣ ਕੋਰਟ ਵੱਲੋਂ ਕਹਿੰਦੇ
ਕਹਿੰਦੀ ਕੋਰਟ ਨੇ ਕਿਹਾ ਖਾਲੀ ਕਰਾਉਣ ਨੂੰ, ਜਾਂ ਉਹਨਾਂ ਕੋਲ ਦਿਖਾ ਦੇਣ ਸਾਨੂੰ ਵੀ ਕੋਰਟ ਨੇ ਉਹਨਾਂ ਨੂੰ ਦਿੱਤਾ ਵਾ, ਕੋਈ ਜਾਰੀ ਕੀਤਾ, ਹੁਕਮ ਕੀਤਾ ਕੋਈ? ਹਾਂਜੀ, ਖਾਲੀ ਕਰਾ ਸਕਦੇ ਆ।
ਬਟ ਹੁਣ ਜੇ ਪ੍ਰਸ਼ਾਸਨ ਆਇਆ ਵਾ, ਤੁਸੀਂ ਹੁਣ ਇੱਥੋਂ ਕਬਜ਼ਾ ਛੱਡਣਾ?
ਨਹੀਂ, ਬਿਲਕੁਲ ਨਹੀਂ ਛੱਡਣਾ ਜੀ। ਅਸੀਂ ਕਿਉਂ ਛੱਡੀਏ ਕਬਜ਼ਾ?
ਬਾਬਤ
ਹਾਂਜੀ, ਇੱਥੇ ਆ ਜੀ, ਅਸੀਂ ਬਿਲਕੁਲ ਇੱਥੇ ਰਵਾਂਗੇ, ਅਸੀਂ ਕਬਜ਼ਾ ਬਿਲਕੁਲ ਨਹੀਂ ਛੱਡਣਾ।
ਕੋਰਟ ਵਿੱਚ ਕਬਜ਼ਾ ਸ਼ੋਅ ਆ ਜੀ।
ਦੁਖੀ ਨਹੀਂ
ਕਹਿੰਦੇ ਜੀ, ਦੱਸਿਆ ਇਹਨਾਂ ਨੇ ਇਹੀ ਵੀ 3 ਦਿਨ ਤੋਂ ਗਾਵਾਂ ਜਿਹੜੀ ਬਿਲਖ ਰਹੀਆਂ ਸੀ, ਪੱਠੇ ਨਹੀਂ
ਕੋਈ ਨਹੀਂ ਸੀ ਹੈਗਾ।
ਤੁਸੀਂ ਆਪ ਜਾ ਕੇ
ਤੁਸੀਂ ਆਪ ਆ ਕੇ ਦੇਖੋ। ਮੇਰੀ ਆਪਣੇ ਸੰਜੇ ਗਰਗ ਜੀ ਨਾਲ ਵੀ ਗੱਲ ਹੋਈ, ਮੈਨੂੰ ਉਹਨਾਂ ਦਾ ਬੁੱਧਵਾਰ ਫੋਨ ਆਇਆ ਵੀ ਇਹ ਗੱਲਬਾਤ, ਉਹਨਾਂ ਨੂੰ ਮੈਂ ਬਕਾਇਦਾ ਵੀਡੀਓ ਭੇਜਿਆ, ਤੁਹਾਨੂੰ ਮੈਂ ਵੀਡੀਓ ਵਿਖਾਉਣਾ। ਉਹਨਾਂ ਨੂੰ WhatsApp ਤੇ ਮੈਂ ਵੀਡੀਓ ਭੇਜਿਆ, ਮੈਂ ਕਿਹਾ ਭਾਈ ਇੱਥੇ ਸਭ ਕੁਝ ਵਧੀਆ ਚੱਲਦਾ ਪਿਆ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਕਿਹਾ ਇਹ ਗਲਤ ਅਫਵਾਹ ਫੈਲਾ ਰਹੇ ਆ। ਆਹ ਵੇਖੋ ਜੀ ਸੰਜੇ ਗਰਗ ਜੀ, ਆਹ ਵੇਖੋ ਜੀ, ਖੁਰਲੀਆਂ ਭਰੀਆਂ ਪਈਆਂ।
ਇਹ ਕਿੱਦਣ ਦੀ ਫੋਟੋ ਹੈ?
ਬੁੱਧਵਾਰ ਦੀ ਜੀ, ਜਦੋਂ ਇਹਨਾਂ ਰੌਲਾ ਪਾਇਆ। ਇਹ ਦੇਖੋ।
ਤੁਹਾਡੇ ਕਹਿਣ ਦਾ ਮੁਤਾਬਿਕ ਜਾਣਬੁੱਝ ਕੇ ਇਹੋ
ਜਾਣ ਬੁੱਝ ਕੇ ਕਰਦੇ ਪਏ ਆ।
ਜਾਣਬੁੱਝ ਕੇ ਸਾਡੀ ਟਰੱਸਟ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਤੂਲ ਕਿਉਂ ਦਿੱਤਾ ਜਾ ਰਿਹਾ ਇਸ ਮਾਮਲੇ ਨੂੰ? ਤੂਲ ਕਿਉਂ ਦਿੱਤਾ ਜਾ ਰਿਹਾ? ਮੇਨ ਮਕਸਦ ਹੈ ਸੇਵਾ ਕਰਨਾ।
ਸੇਵਾ ਕਰਨਾ, ਬਿਲਕੁਲ।
ਮਕਸਦ ਇਹ ਹੈ।
ਹੁਣ ਮੇਰੀ ਗੱਲ ਸੁਣੋ।
ਭਾਵੇਂ ਤੁਸੀਂ ਹੋ, ਭਾਵੇਂ ਉਹ ਪਾਰਟੀ ਹੋਵੇ।
ਹਾਂ, ਹੁਣ ਮੇਰੀ ਗੱਲ ਸੁਣੋ, ਸੋ ਮੇਰੀ ਬੇਨਤੀ ਸੁਣੋ, ਅਸੀਂ ਸੇਵਾ ਭਾਵਨਾ ਜੁੜੇ ਆ। ਇਹ 20 ਸਾਲਾਂ 'ਚ ਇਹਨਾਂ ਦੇ ਅਕਾਊਂਟ 'ਚ ਕਿੰਨਾ ਸ਼ੋਅ ਕੀਤਾ ਗਿਆ ਪੈਸਾ? 9 ਲੱਖ ਰੁਪਇਆ, ਜਿਹੜਾ ਕਿ ਇਸ ਮੁੰਡੇ ਨੇ 4 ਮਹੀਨਿਆਂ 'ਚ 7 ਲੱਖ ਰੁਪਇਆ ਕਰਕੇ ਦਿੱਤਾ। ਤੇ ਫੇਰ ਵੇਖੋ, ਕਰੋੜਾਂ ਅਰਬਾਂ ਰੁਪਇਆ ਖਾ ਗਏ ਆ ਇਹ।
ਆਪ ਦੇਖੋ। ਕਿੰਨੇ ਵੱਡੇ ਪੱਧਰ ਤੇ ਇਹਨਾਂ ਨੇ ਕਰਪਸ਼ਨ ਕੀਤੀ ਆ ਕਿ ਮੈਂ 4 ਮਹੀਨਿਆਂ ਦੇ ਵਿੱਚ 7 ਲੱਖ ਰੁਪਏ ਜੋੜ ਕੇ ਦਿੱਤਾ ਤੇ ਉਹਨਾਂ ਨੇ 20 ਸਾਲਾਂ ਵਿੱਚ 9 ਲੱਖ ਰੁਪਏ ਜੋੜਿਆ।
ਕਰਪਸ਼ਨ ਕੀਤੀ ਆ।
ਇੱਥੇ ਗਊ ਕਿੰਨੇ ਨੇ, ਗਊ ਦੇ ਜਿਹੜੇ ਕਿੰਨੇ?
ਇਹ ਟੋਟਲ ਇਹਨਾਂ ਨੂੰ ਤੁਸੀਂ ਪੁੱਛਿਓ ਕਿੰਨੇ ਆ। ਮੈਂ ਤੁਹਾਨੂੰ ਦੱਸ ਦਿੰਦਾ, 326 ਡੰਗਰ ਜੇ। ਇਹਨਾਂ ਨੂੰ ਕਦੀ ਪੁੱਛਿਆ, ਇੱਕ ਮੈਂਬਰ ਨੂੰ ਪੁੱਛ ਦੋ ਕਿ ਇੱਥੇ ਡੰਗਰ ਕਿੰਨੇ ਆ, ਤੁਹਾਨੂੰ ਦੱਸ ਦੇਣਗੇ ਤੇ ਫਿਰ ਮੈਨੂੰ ਨੀਵੀਂ ਥਾਂ ਬਹਾ ਲਿਓ।
ਘਟੇ ਨੇ ਜਾਂ ਵਧੇ ਨੇ?
ਘਟੇ ਆ ਭਾਜੀ, ਇਹਨਾਂ ਨੇ ਵੇਚ ਵੇਚ ਖਾ ਲਏ ਆ ਡੰਗਰ। ਅੱਜ ਤੱਕ ਕਦੀ ਦੁੱਧ ਦਾ ਪੈਸਾ ਡੋਨੇਸ਼ਨ ਮਤਲਬ ਕਿ ਇੱਥੇ ਨਹੀਂ ਆਇਆ। ਰਵੀ ਨੰਦਾ ਜੀ ਦੇ ਘਰ ਸਿੱਧੇ ਦੁੱਧ ਦੇ ਪੈਸੇ ਜਾਂਦੇ ਰਹੇ ਆ। ਰਵੀ ਨੰਦਾ ਜੀ ਨੂੰ ਪੁੱਛਿਓ ਕਿ ਅੱਜ ਤੱਕ ਕਦੀ ਇੱਧਰ ਦੀ ਇੱਟ ਇੱਧਰ ਕੀਤੀ ਆ? ਬਸ ਨੋਟ ਚੁੱਕਣ ਆ ਜਾਂਦੇ ਜੇ ਕਦੀ ਇੱਟ ਇੱਕ
ਇਸ ਬੰਦੇ ਨੂੰ ਤੁਸੀਂ ਰਵੀ ਨੰਦਨ ਨੂੰ ਵੇਖਿਆ ਕਦੀ ਇੱਥੇ? ਤੁਸੀਂ ਦੱਸ ਦਿਓ, ਤੁਸੀਂ ਪ੍ਰੈਸ ਰਿਪੋਰਟਰ ਹੋ, ਇਹਨੂੰ ਵੇਖਿਆ ਕਦੀ ਸਭ ਸੇਵਾ ਕਰਨ ਆਇਆ ਹੋਵੇ, ਕੁਛ ਕਰਨਾ? ਹਾਂ, ਜਦੋਂ ਕੋਈ ਕਬਜ਼ਾ ਲੈਣਾ ਵਾ ਜਾਂ ਕੋਈ ਪੈਸੇ ਖਾਣੇ ਆ, ਫੇਰ ਆ ਜਾਣਾ ਇਸ ਬੰਦੇ ਨੇ, ਜਾਂ ਪ੍ਰੈਸ ਕਾਨਫਰੰਸ ਕਰਨੀ ਤਦ ਆ ਜਾਣਾ। ਠੀਕ ਆ ਜੀ, ਅੱਜ ਮੇਰੀ ਬੇਨਤੀ ਸੁਣ ਲਓ।
ਪ੍ਰਸ਼ਾਸਨ ਉਹਨਾਂ ਦੇ ਨਾਲ ਆ, ਇਹ
ਪ੍ਰਸ਼ਾਸਨ ਕਿਉਂ, ਕੌਣ ਨਾਲ ਆ? ਮੇਰੀ ਇੱਕ ਬੇਨਤੀ ਸੁਣੋ।
ਜਿਹੜਾ ਕਿ ਕਬਜ਼ਾ
ਪੁਲਿਸ ਨੇ, ਪੁਲਿਸ, ਤੁਹਾਨੂੰ ਮੈਂ ਕਹਿਣਾ ਕੀ ਪਿਆ ਵਾਂ, ਪੁਲਿਸ ਕਬਜ਼ਾ ਨਹੀਂ ਕਰਾ ਸਕਦੀ। ਕੋਰਟ 'ਚ ਸਾਡਾ ਕੇਸ ਚੱਲ ਰਿਹਾ ਆਲਰੇਡੀ, ਠੀਕ ਆ, ਪੁਲਿਸ ਕਬਜ਼ਾ ਨਹੀਂ ਕਰਾ ਸਕਦੀ।
ਡਾਕੂਮੈਂਟ ਦੇਖੇ ਹੋਣਗੇ।
ਇੱਕ ਮਿੰਟ, ਡਾਕੂਮੈਂਟ, ਮੇਰੀ ਗੱਲ ਸੁਣੋ, ਡਾਕੂਮੈਂਟ ਇਹਨੂੰ ਕਹੋ ਦਿਖਾ ਦੇ ਸਾਨੂੰ ਵੀ ਤੁਹਾਨੂੰ ਕੋਰਟ ਨੇ ਲਿਖ ਕੇ ਤੁਹਾਨੂੰ ਆਰਡਰ ਕੀਤੇ ਹੋਣ ਵੀ ਹਾਂ ਖਾਲੀ ਕਰਾਓ, ਅਸੀਂ ਖਾਲੀ ਕਰ ਦਾਂਗੇ।
ਵਿਸ਼ਾਲ ਜੀ, ਸਰਕਾਰ ਦੇ ਨੁਮਾਇੰਦੇ ਹੋਏ ਤੁਸੀਂ, ਕੀ ਗੱਲ ਹੈ, ਪੇਸ਼ ਨਹੀਂ ਚੱਲਦੀ?
ਹਾਂਜੀ।
ਸਰਕਾਰ ਦੇ ਨੁਮਾਇੰਦੇ।
ਬਿਲਕੁਲ ਸਾਡੀ ਚੱਲਦੀ, ਤਦੇ ਖਲੋਤੇ ਆ ਇੱਥੇ ਆਣ ਕੇ। ਹੁਣ ਵੇਖੋ, ਬੀਬੀ ਨੇ ਇਹਨਾਂ ਨੂੰ ਬੁਲਾਇਆ, ਮੈਡਮ ਲਕਸ਼ਮੀਕਾਂਤ ਚਾਵਲਾ ਜੀ ਨੇ, ਠੀਕ ਆ, ਬੁਲਾਇਆ, ਉਹਨਾਂ ਦਾ ਪੱਖ ਸੁਣਿਆ, ਸਾਡੇ ਕੋਲ ਕਿਉਂ ਨਹੀਂ ਪੁੱਛਿਆ ਗਿਆ? ਡਾਕਟਰ ਰਕੇਸ਼, ਉਹਨਾਂ ਦਾ ਪੀਏ, ਠੀਕ ਆ, ਇਹ ਕੀ ਕਰਨ ਇੱਥੇ ਆਇਆ ਵਾ? ਇਹਦਾ ਕੀ ਲੈਣ ਦੇਣ ਇੱਥੇ, ਪਹਿਲਾਂ ਮੈਨੂੰ ਦੱਸੋ ਗਊਸ਼ਾਲਾ ਦੇ ਵਿੱਚ, ਠੀਕ ਆ? ਇਹ ਸਿਰਫ ਪਿਛਲੀ ਵਾਰੀ ਵੀ ਸਾਡਾ ਕੀ ਕੀਤਾ ਗਿਆ ਸੀ, ਇਹ ਕਹਿੰਦੇ ਸੀ ਵੀ ਇੱਥੇ ਚੂੜਿਆਂ ਨੂੰ ਕਬਜ਼ਾ ਨਹੀਂ ਕਰਨ ਦੇਣਾ।
ਉਹ ਕਹਿੰਦੇ ਆ ਸਾਨੂੰ ਫੋਨ ਆਇਆ, ਇੱਥੇ ਗਊਆਂ ਨੂੰ ਪੱਠੇ ਨਹੀਂ ਪਏ, ਇਸ ਕਰਕੇ ਮੈਂ ਆਇਆ ਜੀ।
ਇੱਕ ਮਿੰਟ। ਕੋਈ ਨਹੀਂ, ਮਤਲਬ ਹੈਗਾ ਜੀ, 3 ਦਿਨ ਬਾਅਦ ਇਹਨਾਂ ਨੂੰ ਪਤਾ ਲੱਗਿਆ। ਦੱਸੋ ਨਾ, ਕਹਿੰਦੇ 3 ਦਿਨ ਬਿਲਕਦੀਆਂ ਪਈਆਂ, ਪਹਿਲੇ ਦਿਨ ਕਿਉਂ ਨਹੀਂ ਫਿਰ ਆਏ? 3 ਦਿਨ ਇੱਥੇ ਨਹੀਂ ਸੀ, ਫਿਰ ਪਹਿਲੇ ਦਿਨ ਆਉਂਦੇ ਨਾ। ਸਾਨੂੰ ਪਹਿਲਾਂ ਵੀ ਇੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਵੀ ਜਾਤੀ ਸੂਚਕ ਸ਼ਬਦ ਕਹੇ ਗਏ, ਲਾਹੌਰੀਗੇਟ ਥਾਣੇ 'ਚ ਕੰਪਲੇਂਟ ਕਰਾਈ ਗਈ, ਠੀਕ ਆ। ਪਹਿਲਾਂ ਉਹਨਾਂ ਦੇ ਪ੍ਰਧਾਨ ਸੀ ਦੀਪਕ ਠਕਰਾਲ, ਉਦੋਂ ਇਹ ਗੱਲ ਹੋਈ, ਪਹਿਲਾਂ ਵੀ ਕੰਪਲੇਂਟ ਇੱਥੇ ਕਰਾਈ ਗਈ, ਠੀਕ ਆ। ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਫਿਰ ਉਹਨਾਂ ਨੇ ਕਿਹਾ ਚਲੋ ਤੁਹਾਡੇ ਕੋਲ ਮਾਫੀ ਮੰਗਾ ਦਿੰਦੇ, ਛੱਡ ਦਿਓ, ਠੀਕ ਆ। ਇਹ ਚਾਹੁੰਦੇ ਆ ਕਿ ਸਾਡੀ ਮਤਲਬ ਜੋ ਵੀ ਸਾਡੀ ਕੌਮ ਆ ਇੱਥੇ ਉਹ ਨਾ ਸੇਵਾ ਕਰ, ਅੱਗੇ ਨਾ ਵਧੇ, ਸੇਵਾ ਨਾ ਕਰ ਸਕੇ, ਠੀਕ ਆ।
ਇਹ ਅੱਗੇ ਅੱਗੇ ਨਾ ਵਧੇ। ਤੇ ਸਰ
ਸ਼ੁਰੂ ਤੋਂ ਇਹ ਕੱਟੜਪੰਥੀਆਂ ਵਿਖਾਉਂਦੇ ਰਹੇ ਸਾਡੇ ਨਾਲ, ਅੱਜ ਵੀ ਇਹੀ ਭੇਦਭਾਵ ਕਰ ਰਹੇ ਆ ਤੇ ਹੁਣ ਇਹਨਾਂ ਦਾ ਭੇਦਭਾਵ ਅਸੀਂ ਚੱਲਣ ਨਹੀਂ ਦੇਵਾਂਗੇ। ਸਾਰਾ ਆਪਣਾ ਸਮਾਜ ਇਕੱਠਾ ਕਰੇ, ਬਿਲਕੁਲ ਸਮਾਜ ਇਕੱਠਾ ਭਲਾ ਕਰਾਂਗੇ, ਜੋ ਜਿੱਦਾਂ ਹੋਏਗਾ ਅਸੀਂ ਸਭ ਕੁਝ ਕਰਾਂਗੇ।
ਸਾਡਾ ਸਮਾਜ ਇਕੱਠਾ ਹੋਏਗਾ।
ਜੇ ਸਾਨੂੰ ਜਾਮ ਲਾਣੇ ਪਏ, ਧਰਨੇ ਲਾਣੇ ਪਏ, ਸਭ ਕੁਝ ਲਾਵਾਂਗੇ।
ਠੀਕ ਹੈ। ਆਪਣਾ ਪਲੀਜ਼ ਨਾਮ ਦੱਸ ਕੇ ਤੇ ਅੱਜ ਜਿਹੜੀ ਜਗ੍ਹਾ ਪੁੱਜੇ ਹੋ, ਕੀ ਕਾਰਨ?
ਮੈਂ ਜਗਵਿੰਦਰ ਸਿੰਘ ਜੱਜ, ਗਊਸ਼ਾਲਾ ਗਾਇ ਸਮਿਤੀ ਦਾ ਜਨਰਲ ਸੈਕਟਰੀ ਹੈ, ਬਾਬੇ ਭੌੜੇ ਵਾਲੇ ਦਾ, ਅੰਮ੍ਰਿਤਸਰ। ਇੱਥੇ ਸਾਡੀ ਇਹ ਗਊ ਜਿਹੜੀ ਸੇਵਾ ਸੰਮਤੀ ਹੈਗੀ ਹੈ ਨਾ, ਇਹ 2002 ਤੋਂ ਚੱਲ ਰਹੀ ਹੈ ਸਾਡੀ।
ਜੀ।
22 ਸਾਲ ਅੱਜ ਹੋ ਗਏ ਆ ਸਾਡਾ ਇੱਥੇ ਹੀ ਕਬਜ਼ਾ ਹੈ। ਪ੍ਰਧਾਨ ਕਈ ਆਏ, ਕਈ ਗਏ, ਲੇਕਿਨ ਕਹਿਣ ਦਾ ਮਤਲਬ ਜਿਹੜਾ ਡਿਸਪਿਊਟ ਹੈਗਾ, ਇਹ ਸਾਰਾ 3 ਕੁ ਮਹੀਨਿਆਂ ਤੋਂ ਇਹਨਾਂ ਨੇ ਆ ਗਏ ਨਾ, ਕਦੀ ਆ ਗਏ, ਕਦੀ ਚਲੇ ਗਏ, ਲੇਕਿਨ ਸਾਨੂੰ ਸਟੇ ਜਿਹੜਾ ਨਾ ਕੋਰਟ ਵੱਲੋਂ ਮਿਲਿਆ ਦਾ। ਕੋਰਟ ਦਾ ਅਸੀਂ ਪੁਲਿਸ ਨੂੰ ਆਖਿਆ, ਪੁਲਿਸ ਨੇ ਸਾਡਾ ਆ ਕੇ ਇੱਥੇ ਮਤਲਬ ਕਹਿਣ ਦਾ ਮਤਲਬ ਨਾਲ ਆਏ ਆ ਤੇ ਸਾਨੂੰ ਕਬਜ਼ਾ ਦਿਵਾਉਣ ਵਾਸਤੇ, ਕਿ ਸਟੇ ਸਾਡੇ ਕੋਲ ਹੈਗਾ।
ਕਬਜ਼ਾ ਕੌਣ ਕਰਨ ਦਿਆ ਸੀਗਾ? ਕਿਉਂਕਿ 22 ਸਾਲ ਤੋਂ।
ਰਾਹੁਲ ਮੱਟੀ ਹੋਣੀ ਹੈ ਜੀ, ਹੋਰ ਕੌਣ ਹੈ ਜੀ? ਰਾਹੁਲ ਮੱਟੀ, ਰਾਹੁਲ ਮੱਟੂ।
ਮੱਟੂ। ਅੱਛਾ ਜੀ, ਹੁਣ ਅੱਜ ਕਬਜ਼ਾ ਲੈਣ ਆਏ ਹੋ ਤੁਸੀਂ?
ਹਾਂਜੀ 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 ਹਾਂਜੀ, ਸਟੇ ਹੈ ਜੀ ਸਾਰਾ।
ਤੁਹਾਡੇ ਕੋਲ ਸਟੇ ਹੈ?
ਕਾਰਨ ਕੀ ਹੈ, ਲਗਾਤਾਰ ਪਿਛਲੇ ਸਮੇਂ ਤੋਂ ਜੇ ਗੱਲ ਕਰ ਲਈ 7-8 ਮਹੀਨੇ ਤੋਂ ਇਸ ਚੀਜ਼ ਨੂੰ ਲੈ ਕੇ ਦੋਵੇਂ ਪੱਖ ਜਿਹੜੇ ਕਿ ਆਹਮੋ ਸਾਹਮਣੇ ਹੋ ਜਾਂਦੇ ਨੇ। ਉਹ ਕਹਿੰਦੇ ਨੇ ਅਸੀਂ ਇੱਥੋਂ ਦੀ ਸੇਵਾ ਕਰਨੀ ਤੇ ਤੁਸੀਂ ਕਹਿੰਦੇ ਹੋ ਅਸੀਂ ਸੇਵਾ ਕਰਨੀ ਹੈ।
ਸੇਵਾ ਅਸੀਂ ਕਿਸੇ ਨੂੰ ਨਾ ਹੀ ਨਹੀਂ ਕਰਦੇ ਜੀ, ਸੇਵਾ ਕੋਈ ਕਰੇ, ਲੇਕਿਨ ਕਹਿਣ ਦਾ ਮਤਲਬ
ਪ੍ਰਬੰਧ ਨੂੰ ਲੈ ਕੇ ਝਗੜਾ ਕਿਉਂ ਹੈ?
ਪ੍ਰਬੰਧਕ ਨੂੰ।
ਪ੍ਰਬੰਧਕ ਨੂੰ ਨਵੀਂ ਬਣਾਤੀ ਉਹਨੇ ਸੁਸਾਇਟੀ, ਨਵੀਂ ਸੁਸਾਇਟੀ ਬਣ ਹੀ ਨਹੀਂ ਸਕਦੀ। ਕਹਿਣ ਦਾ ਮਤਲਬ ਉਹ ਆ 3-4 ਮਹੀਨਿਆਂ ਤੋਂ ਬਣਾ ਕੇ ਅਸੀਂ ਸੁਸਾਇਟੀ ਹੈ ਜੀ, ਅਸੀਂ ਪ੍ਰਧਾਨ ਹੈ ਜੀ, ਅਸੀਂ ਪ੍ਰਧਾਨ, ਲੇਕਿਨ ਆਲਰੇਡੀ ਮਤਲਬ ਸਾਡੇ ਅਨਿਲ ਸ਼ਰਮਾ ਜੀ ਹੈਗੇ ਜੀ ਪ੍ਰਧਾਨ, ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਦੇ ਵਿੱਚ ਰਿਟਾਇਰ ਸੀਗੇ, ਇੰਸਪੈਕਟਰ ਸੀਗੇ, ਉਹਨਾਂ ਨੂੰ ਚਲੋ ਸਜ਼ਾ ਹੋ ਗਈ ਮਹਿਕਮੇ ਵੱਲੋਂ, ਤੇ ਉਹਨਾਂ ਦੇ ਬਿਹਾਫ ਦੇ ਉੱਤੇ ਉਹ ਉਹਨਾਂ ਨੇ ਬਾਅਦ ਗਏ ਆ ਤੇ ਬਾਅਦ 'ਚ ਇਹਨਾਂ ਨੇ ਫੇਰ ਹਫ਼ਤੇ ਕੁ ਹੋ ਗਏ ਆ ਕੇ ਫੇਰ ਕਬਜ਼ਾ ਕਰ ਲਿਆ ਵਾ।
ਅੱਛਾ।
ਇਹ ਗੱਲ ਆ, ਹੋਰ ਕੋਈ ਗੱਲ ਨਹੀਂ।
ਅੱਜ ਤੁਸੀਂ ਫਿਰ ਪੁਲਿਸ ਪ੍ਰਸ਼ਾਸਨ ਦੇ ਨਾਲ ਆਏ ਪਹੁੰਚੇ ਇੱਥੇ?
ਹਾਂਜੀ ਹਾਂਜੀ ਹਾਂਜੀ, ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਆਏ ਆ ਜੀ। ਉਹਨਾਂ ਨੇ ਕਬਜ਼ਾ ਦਵਾਉਣਾ ਸਾਨੂੰ, ਸਟੇ ਜੋ ਹੈਗਾ ਸਾਡੇ ਕੋਲ, ਉਹਨਾਂ ਨੇ ਤਾਂ
ਤੇ ਅੱਜ ਕਬਜ਼ਾ ਲੈਣ ਆਏ ਹੋ?
ਸਟੇ ਦੀ ਕਾਪੀ ਕਿੱਥੇ ਹੈਗੀ?
ਕਬਜ਼ਾ।
ਸਟੇ ਦੀ ਕਾਪੀ ਦਿਖਾ ਦਿਓ।
ਇਹ ਥੋੜ੍ਹੇ ਇਹ ਕਾਪੀ ਹੈਗੀ ਸਰ, ਸਟੇ ਦੀ ਕਾਪੀ ਹੈ ਜੀ।
ਗਊਸ਼ਾਲਾ ਪੁੱਜੇ ਹੋ, ਕੀ ਗੱਲ ਕੀ ਹੈ ਜੀ, ਕੀ ਗੱਲਬਾਤ?
ਜੈ ਸ਼੍ਰੀ ਰਾਮ ਜੀ। ਗੱਲ ਤੇ ਬੜੀ ਮੰਦਭਾਗੀ ਆ, ਪਰ ਚਲੋ ਬੰਦੇ ਨੂੰ ਬਾਰ-ਬਾਰ ਆਉਣਾ ਠੀਕ। ਅੱਜ ਤੋਂ ਮੇਰਾ ਖਿਆਲ ਆ 7-8 ਮਹੀਨੇ ਪਹਿਲੋਂ ਦੀ ਗੱਲ ਆ, ਰਿਟਾਇਰਡ ਪੁਲਿਸ ਅਫਸਰ ਅਨਿਲ ਸ਼ਰਮਾ ਜੀ, ਅਸ਼ਵਨੀ ਜੀ, ਪੰਜ ਸੱਤ ਰਿਟਾਇਰਡ ਪੁਲਿਸ ਅਫਸਰ ਆਏ, ਕਹਿੰਦੇ ਜੀ ਇੱਥੇ ਗਊਆਂ ਦਾ ਨਾ, ਮੈਂ ਕੀ ਉਹ ਕਾਰਨ ਅਸੀਂ ਦੁਰਗਿਆਣੇ ਲੱਗੇ ਆ, ਇੱਧਰ ਬੜਾ ਵਧੀਆ ਚੱਲਦਾ ਲੰਘੀ ਦਾ ਬਾਹਰੋਂ ਠੀਕ। ਕਹਿੰਦੇ ਜੀ ਇੱਥੇ ਨਾ ਗਊਆਂ ਦਾ ਰੱਖ ਰਖਾਅ ਠੀਕ ਨਹੀਂ ਤੇ ਅਸੀਂ ਰਿਟਾਇਰ ਹੋ ਗਏ, ਅਸੀਂ ਵੇਖਾਂਗੇ। ਮੈਂ ਬਹੁਤ ਵਧੀਆ। ਉਹਨਾਂ ਨੇ ਆ ਕੇ ਇੱਥੇ ਠੀਕ। ਕੱਲ੍ਹ ਦੁਪਹਿਰ ਦੀ ਗੱਲ ਆ, ਅਨਿਲ ਸ਼ਰਮਾ ਜੀ ਦੇ ਨੰਬਰ ਤੋਂ ਹੀ ਫੋਨ ਆਇਆ, ਪਰ ਮੈਨੂੰ ਨਹੀਂ ਪਤਾ ਉਹ ਕਿਸੇ ਸੂੜੀ 'ਚ। ਉਹਨਾਂ ਦੀ ਵਾਈਫ ਨੇ ਕਿਹਾ ਕਿ ਅੱਜ 3 ਦਿਨ ਹੋ ਗਿਆ, 2 ਦਿਨ ਗਊਆਂ ਨੂੰ ਪੱਠੇ ਨਹੀਂ ਪਏ। ਮੈਂ ਕਿਹਾ ਬੜੀ ਮਾੜੀ ਗੱਲ ਆ। ਪ੍ਰਸ਼ਾਸਨ ਨੂੰ ਪੁੱਛਿਆ, ਪ੍ਰਸ਼ਾਸਨ ਕਹਿੰਦਾ, ਅਫਸਰਾਂ ਨੇ ਉਸੇ ਵੇਲੇ ਰਾਤੀ ACP centre ਨੇ ਕਿਹਾ ਨਹੀਂ ਜੀ, ਪੱਠੇ ਪੈ ਗਿਆ, ਲੇਬਰ ਲਾ। ਉਹ ਅਸੀਂ ਹੁਣ ਦੇਖਣ ਆਏ ਆ, ਸਾਰੀ ਲਗਭਗ ਚੱਲਦਾ ਪਿਆ ਸਹੀ ਕੰਮ, ਪੱਠੇ ਪੈ ਰਹੇ। ਜਿਹੜਾ ਇੱਕ ਦੋ ਦਿਨ ਪਿੱਛੇ ਗਿਆ ਉਹਦੇ ਬਾਰੇ ਤੇ ਪਤਾ ਨਹੀਂ। ਉਹ ਜਿੱਲੇ ਦੂਜਿਆਂ ਨੂੰ ਪੁੱਛਿਆ, ਉਹ ਵੀ ਕਹਿੰਦੇ ਅਸੀਂ ਪਾ ਰਹੇ ਹਾਂ। ਹੁਣ ਜਿੱਲੇ ਆ ਗਿਆ ਵੇਖਿਆ ਪਏ। ਸਾਡਾ ਤੇ ਮਕਸਦ ਹੈਗਾ ਗਊਆਂ ਭੁੱਖੀਆਂ ਨਹੀਂ ਰਹਿਣੀਆਂ ਚਾਹੀਦੀਆਂ। ਉਹ ਤੁਹਾਡੇ ਸਾਹਮਣੇ ਪਿਆ, ਸਮੂਥਲੀ ਚੱਲਦਾ ਪਿਆ ਕੰਮ। ਇੰਨਾ ਇਸ ਤੋਂ ਇਲਾਵਾ ਹੋਰ ਇੱਥੇ ਕੀ ਹੋਣਾ, ਕੰਮ ਚੱਲਦਾ ਪਿਆ।
ਸਰ, ਜਗ੍ਹਾ ਜੁਗਾ ਦੀ ਕੋਈ ਰੌਲਾ ਪੈ ਰਿਹਾ ਸੀ, ਉਹਦਾ ਕੀ?
ਪ੍ਰਬੰਧਨ ਨੂੰ ਲੈ ਕੇ।
ਪ੍ਰਬੰਧਕਾਂ ਨੂੰ ਲੈ ਕੇ ਦੋ ਕਮੇਟੀਆਂ
ਕੋਈ ਨਹੀਂ, ਉਹ ਵੀ ਸੁਣੋ, ਉਹ ਵੀ ਇਹਨਾਂ ਚੋਂ ਹੀ ਆ, ਉਹ ਵੀ ਸੇਵਾ ਕਰਨੀ ਚਾਹੁੰਦੇ, ਇਹ ਵੀ ਕਰਨਾ ਚਾਹੁੰਦੇ। ਰੌਲਾ ਹੁੰਦਾ ਕੋਈ ਇੰਡਸਟਰੀ ਦਾ ਹੋਵੇ, ਕੋਈ ਦੁਕਾਨਾਂ ਦਾ ਹੋਵੇ, ਉਹ ਵੀ ਸੇਵਾ ਕਰਨੀ ਚਾਹੁੰਦੇ, ਇਹ ਵੀ ਸੇਵਾ ਕਰਨੀ ਚਾਹੁੰਦੇ ਆ। ਉਹ ਬਹਿ ਕੇ ਆਪੇ ਇਹਨਾਂ ਦਾ ਜੋ ਹੋਏਗਾ, ਉਹ ਇਹੀ ਤੇ ਉਹ ਪ੍ਰਸ਼ਾਸਨ ਨੂੰ ਕਹਿ ਦਿੱਤਾ। ਇੱਕ ਭਾਈ ਸਾਹਿਬ ਨੇ ਵਿੱਚੋਂ ਕਿਹਾ ਜੀ ਸਾਡਾ ਕੋਰਟ 'ਚ ਮਸਲਾ, ਗੱਲ ਉਹਨਾਂ ਦੀ ਠੀਕ ਆ। ਪ੍ਰਸ਼ਾਸਨ ਨੂੰ ਕਿਹਾ ਕਾਗਜ਼ ਵੇਖ ਲਓ, ਜਿਹਦੇ ਕਾਗਜ਼ ਸਹੀ ਹੈ ਉਹਨੂੰ ਬਿਠਾ ਦਿਓ, ਕਿਉਂਕਿ ਜਿੱਲੇ ਕੋਰਟ ਦੇ ਮਸਲਾ ਆ ਜਾਂਦਾ ਫਿਰ ਸਾਡਾ ਤੁਹਾਡਾ ਕੰਮ ਮੁੱਕ ਜਾਂਦਾ। ਸਾਡਾ ਤੇ ਇੰਨਾ ਹੈਗਾ ਸੀ ਕਿ 3 ਦਿਨਾਂ ਤੋਂ ਉਹਨਾਂ ਨੇ ਕਿਹਾ ਗਊਆਂ ਨੇ ਪੱਠੇ ਨਹੀਂ ਖਾਦੇ ਸ਼ਹਿਰ ਦੇ ਲੋਕਾਂ। ਉਹ ਜਿੱਲੇ ਆ ਕੇ ਵੇਖਿਆ, ਉਹ ਲੇਬਰ ਪਾ ਰਹੀ ਹੈ, ਕੰਮ ਚੱਲ ਰਿਹਾ। ਜਿਹੜੀ ਤੁਸੀਂ ਗੱਲ ਕਹੀ ਹੈ, ਉਹ ਪ੍ਰਸ਼ਾਸਨ ਆਪੇ ਵੇਖ ਲੇਗਾ ਕਿਤੇ ਕਾਗਜ਼ਾਂ 'ਚ ਕੀ ਹੈਗਾ, ਉਹਨੂੰ ਬਿਠਾ ਦੇਗਾ।